ਯੂਕੇ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਕਿ ਛੇ ਪੰਜਾਬੀਆਂ ਨੂੰ ਸਜ਼ਾ ਹੋਈ ਹੈ ਕਿਡਨੈਪਿੰਗ ਦੇ ਕੇਸ ਵਿੱਚ। ਦਲਜੀਤ ਸਿੰਘ ਮੇਰੇ ਨਾਲ ਯੂਕੇ ਤੋਂ ਜੁੜ ਚੁੱਕੇ ਨੇ। ਦਲਜੀਤ ਸਿੰਘ ਜੀ, ਸਵਾਗਤ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ।
ਧੰਨਵਾਦ ਜੀ, thank you, thank you ਸਮਾਂ ਦੇਣ ਦੇ ਲਈ।
ਦਲਜੀਤ ਸਿੰਘ, ਤੁਹਾਡੇ ਯੂਕੇ ਤੋਂ ਖਬਰ ਆਈ ਹੈ ਕਿ ਛੇ ਪੰਜਾਬੀਆਂ ਨੂੰ ਕਿਡਨੈਪਿੰਗ ਦੇ ਕੇਸ ਵਿੱਚ ਸਜ਼ਾ ਹੋਈ ਹੈ। ਕੀ ਲੋੜ ਪੈ ਗਈ ਸੀ ਕਿਡਨੈਪਿੰਗ ਕਰਨ ਦੀ? ਕੀ ਪਿੱਛੇ ਸਾਰਾ ਮਸਲਾ ਹੈ? ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ।
ਹਾਂਜੀ, ਇਹ ਛੇ ਜਣਿਆਂ ਨੂੰ ਸਜ਼ਾ ਜ਼ਰੂਰ ਹੋਈ ਹੈ, ਪਰ ਪੰਜ ਪੰਜਾਬੀ ਨੇ ਤੇ ਇੱਕ ਜਿਹੜਾ ਇਹਨਾਂ ਦੇ ਵਿੱਚ ਗੋਰਾ ਹੈ। ਛੇ ਜਣਿਆਂ ਨੇ ਰਲ ਕੇ ਇੱਕ ਸ਼ਖਸ ਨੂੰ ਜਿਹੜਾ ਹੈ ਉਹ ਅਗਵਾ ਕੀਤਾ। ਨੋਟਿੰਘਮ ਸ਼ਹਿਰ ਦੀ ਇਹ ਘਟਨਾ ਹੈ ਜਿੱਥੇ ਉਹ ਕੋਰਟ ਵੱਲੋਂ ਜਿਹੜੀ ਹੈ ਸਜ਼ਾ ਸੁਣਾ ਦਿੱਤੀ ਗਈ ਹੈ। ਪਰ ਆਪਾਂ ਪਹਿਲਾਂ ਘਟਨਾ ਦੀ ਗੱਲ ਕਰ ਲੈਂਦੇ ਹਾਂ ਕਿ ਇੱਕ ਜਿਹੜਾ ਸ਼ਖਸ ਹੈਗਾ, ਜਿਹੜਾ ਸਮਝਿਆ ਜਾ ਰਿਹਾ ਕਿ ਬਾਲੀਵੁੱਡ ਦੇ ਨਾਲ ਸੰਬੰਧਿਤ ਹੈ, ਹੋ ਸਕਦਾ ਛੋਟਾ ਮੋਟਾ ਐਕਟਰ ਹੋਵੇ, ਜਿਹਨੂੰ ਇਹਨਾਂ ਨੇ ਅਗਵਾ ਕੀਤਾ। ਅਗਵਾ ਕੀਤਾ ਗਿਆ ਉਹਨੂੰ ਕੋਈ, ਉਹ ਚਾਹੁੰਦਾ ਸੀ ਉਹ ਬੰਦਾ ਜਿਹੜਾ ਹੈਗਾ ਕਿ ਤਰਤਾਲੀ ਸਾਲ ਦੀ ਉਹਦੀ ਉਮਰ ਹੈਗੀ ਹੈ ਤੇ ਉਹਦੇ ਪਿਓ, ਉਹਦੇ ਜਿਹੜੇ ਪਿਤਾ ਹੈਗੇ ਆ, ਉਹਨਾਂ ਦਾ ਸੱਠਵਾਂ ਜਨਮ ਦਿਨ ਸੀ ਤੇ ਉਹਦੇ ਲਈ ਉਹ ਚਾਹੁੰਦਾ ਸੀ ਕਿ ਹਾਲ ਬੁੱਕ ਕਰਕੇ ਤੇ ਉੱਥੇ ਇੱਕ ਇਵੈਂਟ ਜਿਹੜਾ ਹੈਗਾ ਮੈਂ ਕਰਾਂ। ਸੋ ਉਹ ਜਦੋਂ ਹਾਲ ਬੁੱਕ ਕਰਨ ਵਾਸਤੇ ਜਾਂਦਾ, ਜਦੋਂ ਉਹਨੂੰ ਸੱਦਿਆ ਜਾਂਦਾ ਤਾਂ ਫਿਰ ਉੱਥੇ ਦੋ ਜਾਣੇ ਜਿਹੜੇ ਆ ਉਹ ਆਉਂਦੇ ਨੇ, ਉਹਨਾਂ ਨੇ ਮਾਸਕ ਪਾਏ ਹੋਏ ਸੀ ਤੇ ਉਸ ਤੋਂ ਬਾਅਦ ਉਹਨੂੰ ਅਗਵਾ ਕਰ ਲਿਆ ਗਿਆ। ਅਗਵਾ ਕਰਕੇ ਤੇ ਫਿਰ ਉਹਨੂੰ ਨੋਟਿੰਘਮ ਦੇ ਵਿੱਚ ਹੀ ਉੱਥੇ ਕਿਤੇ ਥਾਂ ਦੇ ਉੱਤੇ ਉਹਨਾਂ ਨੇ ਰੱਖਿਆ ਤੇ ਫਿਰ ਪਰਿਵਾਰ ਦੇ ਕੋਲੋਂ ਮੰਗ ਕੀਤੀ, ਉਹਨਾਂ ਦੇ ਪਿਤਾ ਦੇ ਕੋਲੋਂ, ਉਹਨਾਂ ਦੀ ਪਤਨੀ ਦੇ ਕੋਲੋਂ ਫਰੋਤੀ ਦੀ ਮੰਗ ਕੀਤੀ ਕਿ ਸਾਨੂੰ ਢਾਈ ਲੱਖ ਪਾਉਂਡ ਜਿਹੜਾ ਹੈਗਾ ਉਹ ਪ੍ਰੋਵਾਈਡ ਕੀਤਾ ਜਾਵੇ ਤੇ ਅਦਰਵਾਈਜ਼ ਫਿਰ ਜਿਹੜੇ ਉਹਦੇ ਕਨਸੀਕੁਐਂਸਸ ਜਿਹੜੇ ਹੈਗੇ ਨੇ ਉਹ ਮਾੜੇ ਹੋਣਗੇ ਜੇਕਰ ਤੁਸੀਂ ਨਹੀਂ ਕਰਦੇ। ਸੋ ਪੁਲਿਸ ਨਹੀਂ, ਪੁਲਿਸ ਦੀ ਜਦੋਂ ਗੱਲ ਕਰਦੇ ਹਾਂ, ਸੋ ਕਾਫੀ ਵਧੀਆ ਜਦੋਂ ਇਹੋ ਜਿਹੇ ਕੇਸਿਸ ਹੁੰਦੇ ਨੇ ਤੇ ਉਹਦੇ ਵਿੱਚ ਪੁਲਿਸ ਆਪਣੀ ਵਧੀਆ ਭੂਮਿਕਾ ਜਿਹੜੀ ਆ ਨਿਭਾਉਂਦੀ ਹੈ। ਸੋ ਬੱਤੀ ਘੰਟਿਆਂ ਦੇ ਵਿੱਚ ਜਿਹੜੇ ਆਪਣੇ ਉਹਨਾਂ ਦੇ ਡਿਟੈਕਟਿਵ ਸੀਗੇ, ਪੁਲਿਸ ਦੇ ਜਿਹੜੇ ਜਸੂਸ ਸੀਗੇ, ਉਹਨਾਂ ਦੇ ਜ਼ਰੀਏ ਬੱਤੀ ਘੰਟਿਆਂ ਦੇ ਵਿੱਚ ਇਹ ਮਸਲਾ ਜਿਹੜਾ ਹੈਗਾ ਉਹ ਸੁਲਝਾ ਲਿਆ। ਜਦੋਂ ਇਹ ਪੁਲਿਸ ਪਹੁੰਚਦੀ ਹੈ ਨਾ ਉੱਥੇ ਮੌਕੇ ਦੇ ਉੱਤੇ ਇਹਨਾਂ ਦੇ ਡਿਟੈਕਟਿਵ ਪਹੁੰਚਦੇ ਆ ਤੇ ਇਸ ਵਿਅਕਤੀ ਨੂੰ ਜਿਹੜਾ ਤਰਤਾਲੀ ਸਾਲਾ ਜਿਹੜਾ ਜਿਹਨੂੰ ਕਿਡਨੈਪ ਕੀਤਾ ਗਿਆ ਸੀਗਾ, ਉਹਦੇ ਉਹਦੇ ਬਾਹਾਂ ਪਿੱਛੇ ਨੂੰ ਬੰਨੀਆਂ ਹੋਈਆਂ ਸੀ, ਉਹਦੇ ਮੂੰਹ ਦੇ ਉੱਤੇ ਜਿਹੜੀ ਆ ਟੇਪ ਜਿਹੜੀ ਲਾਈ ਹੋਈ ਸੀ ਤਾਂ ਕਿ ਉਹ ਆਵਾਜ਼ ਨਾ ਕਰ ਸਕੇ। ਤੇ ਜਦੋਂ ਪੁਲਿਸ ਪਹੁੰਚਦੀ ਹੈ ਤੇ ਇਹਨਾਂ ਨੇ ਕੀ ਕੀਤਾ, ਉਹਨੂੰ ਕਾਰ ਦੇ ਵਿੱਚੋਂ ਸੁੱਟ ਕੇ ਤੇ ਉਹ ਫਰਾਰ ਹੋ ਗਏ। ਉਸ ਤੋਂ ਬਾਅਦ ਫਿਰ ਪੁਲਿਸ ਨੇ ਉਹ ਵਿਅਕਤੀ ਜਿਹੜਾ ਸੀਗਾ ਉਹਨੂੰ ਹਸਪਤਾਲ ਦੇ ਵਿੱਚ ਭੇਜ ਦਿੱਤਾ। ਉਸ ਤੋਂ ਬਾਅਦ ਉਹ ਉਹਨੂੰ ਆਜ਼ਾਦ ਮਤਲਬ ਘਰ ਭੇਜ ਦਿੱਤਾ ਗਿਆ ਜਦੋਂ ਠੀਕ ਠਾਕ ਹੋ ਗਈ ਸਾਰੀ ਟ੍ਰੀਟਮੈਂਟ। ਤੇ ਫਿਰ ਇਹਨਾਂ ਨੇ ਜਿਹੜੇ ਆਪਣੇ ਕੈਮਰੇ ਹੁੰਦੇ ਨੇ, ਜਿਹੜੇ ਗਲੀਆਂ ਦੇ ਵਿੱਚ, ਰੋਡਾਂ ਦੇ ਉੱਤੇ ਜਿਹੜੇ ਇਹਨਾਂ ਦੇ ਕੈਮਰੇ ਲੱਗੇ ਹੋਏ ਨੇ, ਪੁਲਿਸ ਨੇ ਉਹਨਾਂ ਰਾਹੀਂ ਉਹ ਗੱਡੀਆਂ ਦੇ ਨੰਬਰ ਨੰਬਰ ਕੱਢ ਕੇ ਤੇ ਬੰਦੇ ਜਿਹੜੇ ਨੇ ਉਹ ਫੜ ਲਏ। ਛੇ ਬੰਦੇ ਫੜੇ ਗਏ ਆ। ਉਹਦੇ ਵਿੱਚੋਂ ਹੁਣ ਮੈਂ ਤੁਹਾਨੂੰ ਨਾਮ ਦੱਸਦਾ ਕਿ ਇਹ ਜਦੋਂ ਆਪਾਂ ਗੱਲ ਕਰਦੇ ਹਾਂ ਪੰਜਾਬੀਆਂ ਦੀ ਬੜੀ ਬੱਲੇ ਬੱਲੇ ਹੈ ਜੀ, ਚੜ੍ਹਾਈ ਹੈ, ਸੋ ਇਹੋ ਜਿਹੇ ਪੰਜਾਬੀ ਵੀ ਹੈਗੇ ਨੇ। ਹੋ ਸਕਦਾ ਇਹ ਪੰਜਾਬੀਆਂ ਦੇ ਵਿੱਚ ਇਹ ਹੋਵੇ ਵੀ ਇਹਨਾਂ ਦੀ ਦੂਜੀ ਤੀਜੀ ਪੀੜ੍ਹੀ ਚੱਲ ਰਹੀ ਹੋਵੇ ਇੱਥੇ, ਪਰ ਇਹ ਕਿਤੇ ਨਾ ਕਿਤੇ ਸਾਡੀ ਕਮਿਊਨਿਟੀ ਦੇ ਲਈ ਧੱਬਾ ਨੇ ਇਹ ਲੋਕ। ਸੋ ਉਹਦੇ ਵਿੱਚੋਂ ਹੁਣ ਅਠਵੰਜਾ ਸਾਲਾਂ ਦਰਸ਼ਨ ਰਠੌਰ ਹੈ ਜੀ, ਜਿਨ੍ਹਾਂ ਨੂੰ ਸੋਲਾਂ ਸਾਲਾਂ ਦੀ ਕੈਦ ਹੋਈ ਹੈ। ਉਸ ਤੋਂ ਬਾਅਦ ਸਰਵਾਨ ਸਿੰਘ ਆ, ਇਹਨਾਂ ਦੀ ਉਮਰ ਤੀਹ ਸਾਲ ਹੈ ਤੇ ਇਹਨਾਂ ਨੂੰ ਤੇਰਾਂ ਸਾਲ ਦੀ ਕੈਦ ਹੋਈ ਹੈ। ਉਸ ਤੋਂ ਬਾਅਦ ਚੌਂਤੀ ਸਾਲਾਂ ਇੰਦਰਪਾਲ ਸਿੰਘ ਨੂੰ ਚੌਦਾਂ ਸਾਲ ਦੀ ਕੈਦ ਹੋਈ ਹੈ।
ਜੈਮੀ ਰੈਗੇਟ, ਜਿਹੜਾ ਤੁਹਾਨੂੰ ਮੈਂ ਦੱਸਿਆ ਕਿ ਗੋਰਾ ਇੱਕ, ਉਹਨੂੰ ਬਾਰਾਂ ਸਾਲ ਦੀ ਕੈਦ ਹੋਈ ਹੈ। ਫਿਰ ਛਪੰਜਾ ਸਾਲਾਂ ਨਰਵੀਰ ਸਿੰਘ ਹੈ, ਜਿਹਨੂੰ ਛੇ ਸਾਲ ਦੀ ਕੈਦ ਹੋਈ ਹੈ। ਫਿਰ ਉਨਤਾਲੀ ਸਾਲਾਂ ਹੈਗਾ ਜੀ ਇੱਕ ਖਾਲਸਾ ਜੋਗਾ ਸਿੰਘ ਦਿਗਪਾਲ। ਦੇਖੋ, ਨਾਮ ਦੇ ਅੱਗੇ ਖਾਲਸਾ ਲਾਇਆ ਹੋਇਆ, ਆਮ ਲੋਕ ਪਿੱਛੇ ਲਾਉਂਦੇ ਨੇ। ਸੋ ਇਹ ਆਪਣੇ ਆਪ ਨੂੰ ਬਹੁਤ ਵੱਡਾ ਖਾਲਸਾ ਸਮਝਦਾ ਹੋਣਾ ਤੇ ਇਹਨੂੰ ਅਠਾਰਾਂ ਸਾਲ ਦੀ ਕੈਦ ਸੁਣਾਈ ਗਈ ਹੈ। ਇਹ ਮੈਨੂੰ ਲੱਗਦਾ ਵੀ ਇਹ ਖਾਲਸਾ ਜੀ ਜਿਹੜੇ ਨੇ, ਇਹਨਾਂ ਨੂੰ ਅਠਾਰਾਂ ਸਾਲ ਦੀ ਸਾਰਿਆਂ ਨਾਲੋਂ ਜ਼ਿਆਦਾ ਇਹਨਾਂ ਨੂੰ ਸਜ਼ਾ ਸੁਣਾਈ ਗਈ ਹੈ। ਸੋ ਇਹ ਲੋਕ ਸ਼ਰਮ ਵੀ ਨਹੀਂ ਕਰਦੇ ਕਿ ਤੁਸੀਂ ਕਿਸ ਕਮਿਊਨਿਟੀ ਨੂੰ ਬਿਲੋਂਗ ਕਰਦੇ ਹੋ ਤੇ ਤੁਹਾਡੇ ਨਾਮ ਦੇ ਅੱਗੇ ਪਿੱਛੇ ਕੀ ਲੱਗ ਰਿਹਾ। ਸੋ ਇਹ ਜਦੋਂ ਗੱਲਾਂ ਜਿਹੜੀਆਂ ਨੇ ਜਾਂਦੀਆਂ ਅਖਬਾਰਾਂ ਦੇ ਵਿੱਚ, ਦੂਜੀਆਂ ਕਮਿਊਨਿਟੀਆਂ ਦੇ ਵਿੱਚ, ਫਿਰ ਤੁਹਾਡਾ ਇੱਕ ਰੂਪ, ਤੁਹਾਡੀ ਕੌਮ, ਤੁਹਾਡੇ ਬਾਰੇ ਲੋਕ ਕੀ ਸੋਚਦੇ ਨੇ। ਸੋ ਇਹ ਇਸੇ ਤਰੀਕੇ ਦੇ ਨਾਲ ਇਹ ਜਿਹੜੀਆਂ ਪੁਲਿਸ ਨੇ ਜਿਹੜੀ ਹੈ ਰਿਪੋਰਟ ਛਾਪੀ ਹੈ, ਉਹਦੇ ਵਿੱਚ ਨਾਮ ਵੀ ਇਸੇ ਤਰੀਕੇ ਦੇ ਨਾਲ ਹੀ ਲਿਖਿਆ ਗਿਆ। ਸੋ ਉਹਨਾਂ ਨੇ ਵੀ ਅੱਗੇ ਹੀ ਖਾਲਸਾ ਲਾ ਕੇ ਤੇ ਇਹ ਨਾਮ ਲਿਖਿਆ ਹੈਗਾ। ਸੋ ਇਹ ਇੱਕ ਬਹੁਤ ਸ਼ਰਮਨਾਕ ਕਰਤੂਤ ਜਿਹੜੀ ਕੀਤੀ ਹੈ ਤੇ ਹੁਣ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲਾਂ ਲਈ ਇਹ ਜੇਲ੍ਹ ਦੇ ਵਿੱਚ ਰਹਿਣਗੇ ਤੇ ਉਸ ਤੋਂ ਬਾਅਦ ਫਿਰ ਇਹ ਬਾਹਰ ਜਿਹੜੇ ਆ ਉਹ ਆਉਣਗੇ ਤੇ ਫਿਰ ਇਹਨਾਂ ਦੇ ਨਾਲ ਅੱਗੇ ਇਹਨਾਂ ਦੇ ਹਿਸਾਬ ਦੇ ਨਾਲ ਜੇਕਰ ਇਹ ਲੋਕਲ ਹੋਏ, ਜੇ ਇੱਥੋਂ ਦੇ ਮਤਲਬ ਕਿ ਨਾਗਰਿਕ ਹੋਏ ਤਾਂ ਫਿਰ ਇੱਥੇ ਹੀ, ਅਦਰਵਾਈਜ਼ ਇਹਨਾਂ ਨੂੰ ਡਿਪੋਰਟ ਕਰ ਦਿੱਤਾ ਜਾਊਗਾ। ਇਹ ਘਟਨਾ ਵਾਪਰੀ ਹੈ ਜੀ।
ਜੀ ਦਲਜੀਤ ਸਿੰਘ, ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਜਿੱਦਾਂ ਕੋਈ ਹੋਰ ਅਪਡੇਟ ਆਏਗੀ ਤੁਹਾਡਾ ਰੁਖ ਦੁਬਾਰਾ ਕਰਾਂਗੇ। ਹੁਣ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ ਜੀ, ਧੰਨਵਾਦ, thank you very much, ਬਹੁਤ ਬਹੁਤ ਧੰਨਵਾਦ ਜੀ।